ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਲੈ ਕੇ ਹੋਏ ਵੱਡੇ ਖੁਲਾਸੇ। ਚਿਣ ਚਿਣ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਪੰਜਾਬ ਪੁਲਿਸ ਵੱਲੋਂ ਕੋਕੇ ਜੜੇ ਗਏ। ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਨੇ ਖੁੰਝੇ ਲਾ ਕੇ ਰੱਖ ਦਿੱਤਾ ਹੈ Bikram Majithia ਨੂੰ। Bikram Majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਨੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਪੈਸ਼ਲ ਡਿਊਟੀ ਲਗਾਈ ਗਈ ਹੈ ਵਿਜੀਲੈਂਸ ਅਧਿਕਾਰੀਆਂ ਦੀ ਕਿ ਕੋਈ ਵੀ ਰਸਤਾ ਖੁੱਲ੍ਹਣਾ ਨਹੀਂ ਚਾਹੀਦਾ। ਬੜੇ ਹੱਥ ਪੱਲੇ ਮਾਰੇ ਜਾ ਰਹੇ ਨੇ, ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ Bikram Majithia ਵੱਲੋਂ। Bikram Majithia ਦੇ ਵਕੀਲ ਵੀ ਹੱਕੇ ਬੱਕੇ ਰਹਿ ਗਏ ਕਿ ਏਡੇ ਵੱਡੇ ਖੁਲਾਸੇ Bikram Majithia ਨੂੰ ਲੈ ਕੇ ਕਿਵੇਂ ਹੋਏ। ਉਹ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਨੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ। ਵਾਰ-ਵਾਰ Bikram Majithia ਦੇ ਵਕੀਲਾਂ ਹੋਣਾਂ ਵੱਲੋਂ, ਗਨੀਵ ਕੌਰ ਮਜੀਠੀਆ ਵੱਲੋਂ ਇਹ ਖੁਲਾਸੇ ਕੀਤੇ ਗਏ ਕਿ Bikram Majithia ਨਿਰਦੋਸ਼ ਨੇ, ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਜ਼ਮਾਨਤ ਮਿਲੇਗੀ, ਅੱਜ ਮਿਲ ਜਾਵੇਗੀ, ਕੱਲ੍ਹ ਮਿਲੇਗੀ, ਪਰਸੋਂ ਮਿਲੇਗੀ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੈਸ਼ਨ ਚੱਲਣਾ ਹੈ ਬਹਿਸਬਾਜ਼ੀ ਦਾ Bikram Majithia ਤੇ ਪੰਜਾਬ ਸਰਕਾਰ ਨੂੰ ਲੈ ਕੇ, ਉਹ ਲਾਈਵ ਹੋਣਾ ਚਾਹੀਦਾ ਹੈ। ਲੇਕਿਨ ਜਦੋਂ ਮੋਹਾਲੀ ਦੀ ਸਥਾਨਕ ਅਦਾਲਤ ਨੇ Bikram Majithia ਦੀ ਜ਼ਮਾਨਤ ਵਾਲੀ ਪਟੀਸ਼ਨ ਰੱਦ ਕੀਤੀ ਤਾਂ ਹੱਕੇ ਬੱਕੇ ਰਹਿ ਗਏ, ਕਿਉਂਕਿ ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਉਹਦੇ ਵਿੱਚ ਤੱਥ, ਸਬੂਤ, ਦਲੀਲਾਂ ਅਤੇ ਅਪੀਲਾਂ ਹੀ ਇੰਨੀਆਂ ਕੁ ਨੇ ਕਿ Bikram Majithia ਦੇ ਪੈਰਾਂ ਥੱਲੋਂ ਵੀ ਜ਼ਮੀਨ ਨਿਕਲ ਗਈ। ਇੱਕ ਪਾਸੇ ਬ੍ਰੈਡ, ਗਾਰਲਿਕ ਬ੍ਰੈਡ, ਪਾਸਤੇ, ਨਿਊਡਲ ਅਤੇ ਮੈਗੀਆਂ ਮੰਗੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੈਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ। ਨਾ ਤੇ ਔਰੰਜ ਸ਼੍ਰੇਣੀ ਦੇ ਵਿੱਚ ਤੇ ਨਾ Bikram Majithia ਨੂੰ ਜ਼ਮਾਨਤ ਮਿਲੀ। ਕੱਲ੍ਹ ਫਿਰ ਦੁਬਾਰਾ ਪੇਸ਼ੀ ਹੋਈ ਆਨਲਾਈਨ Bikram Majithia ਦੀ, ਲੇਕਿਨ Bikram Majithia ਨੇ ਸੋਚਿਆ ਹੋਵੇਗਾ ਕਿ ਅੱਜ ਮੈਨੂੰ ਜ਼ਮਾਨਤ ਪੱਕੀ ਜਾਂ ਅੰਤਰਿਮ ਮਿਲ ਜਾਵੇਗੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਸ ਤਰ੍ਹਾਂ ਹਰ ਸਟੇਜ ਤੇ ਕਹਿੰਦੇ ਨੇ ਕਿ ਅਸੀਂ ਪੱਕੇ ਪੈਰੀਂ ਹੱਥ ਪਾਏ ਨੇ Bikram Majithia ਨੂੰ, ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ, ਸੱਤ ਸੌ ਕਰੋੜ ਰੁਪਏ ਦੇ ਖੁਲਾਸੇ, ਸੱਤ ਸੌ ਕਰੋੜ ਰੁਪਏ ਕਿਵੇਂ ਇਕੱਠਾ ਕੀਤਾ ਗਿਆ, ਇਹ ਹੁਣ Bikram Majithia ਦੇ ਵਿਰੁੱਧ ਜਿਹੜੀ ਚਾਲੀ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ, ਉਸ ਦੇ ਵਿੱਚ ਚਿਣ ਚਿਣ ਕੇ ਸਬੂਤ ਮੋਹਾਲੀ ਦੀ ਸਥਾਨਕ ਅਦਾਲਤ ਨੂੰ ਦਿੱਤੇ ਗਏ ਨੇ।
Bikram Majithia ਦੇ ਵਕੀਲਾਂ ਵੱਲੋਂ ਹੁਣ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕੀਤੀ ਜਾ ਰਹੀ ਕਿ Bikram Majithia ਨਿਰਦੋਸ਼ ਹੈ, Bikram Majithia ਬੇਕਸੂਰ ਹੈ। ਨਾ ਤਾਂ ਅਰਸ਼ਦੀਪ ਸਿੰਘ ਕਲੇਰ ਹੋਣਾਂ ਵੱਲੋਂ, ਜੋ Bikram Majithia ਦੇ ਵਕੀਲ ਹੋਣ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਵੀ ਨੇ, ਦੂਸਰੇ ਪਾਸੇ ਦਮਨਪ੍ਰੀਤ ਸਿੰਘ ਸੋਬਤੀ ਹੋਣਾਂ ਵੱਲੋਂ ਵੀ ਕੋਈ ਬਿਆਨਬਾਜ਼ੀ ਨਹੀਂ ਆਈ, ਨਾ ਹੀ ਹੁਣ ਗਨੀਵ ਕੌਰ ਮਜੀਠੀਆ, ਕਿਉਂਕਿ ਗਨੀਵ ਕੌਰ ਮਜੀਠੀਆ ਨੂੰ ਵੀ ਸੰਮਣ ਜਾਰੀ ਹੋ ਗਏ ਨੇ। ਦਸ ਅਗਸਤ ਨੂੰ ਸੰਮਣ ਜਾਰੀ ਕੀਤੇ ਗਏ। ਹਾਲਾਂਕਿ ਉਹਨਾਂ ਸੰਮਣਾਂ ਨੂੰ ਚੈਲੰਜ ਕੀਤਾ ਹੈ ਗਨੀਵ ਕੌਰ ਮਜੀਠੀਆ ਨੇ, ਕਿਉਂਕਿ ਸਰਕਾਰ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਜਾਇਦਾਦਾਂ ਦੇ ਹਵਾਲੇ ਵੇਰਵੇ ਮੰਗੇ ਨੇ ਗਨੀਵ ਕੌਰ ਮਜੀਠੀਆ ਦੇ ਕੋਲੋਂ। ਹੁਣ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪੁੱਛਿਆ ਕਿ ਤੁਸੀਂ ਵੇਰਵੇ ਕਿਉਂ ਮੰਗ ਰਹੇ ਹੋ, ਇਸ ਨੂੰ ਲੈ ਕੇ ਵੀ ਹੁਣ ਪਤਾ ਲੱਗੇਗਾ। ਗਨੀਵ ਕੌਰ ਮਜੀਠੀਆ ਵੀ ਕਸੂਤੇ ਫਸਣਗੇ। ਇਧਰ ਸੁਖਬੀਰ ਸਿੰਘ ਬਾਦਲ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵਿਜੀਲੈਂਸ ਦੀ ਰਡਾਰ ਤੇ ਹੋਣਗੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਇੱਕ ਤੋਂ ਦੋ ਬਿਆਨ ਦਿੱਤੇ ਨੇ Bikram Majithia ਨੂੰ ਲੈ ਕੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਆਗੂ ਵੱਲੋਂ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਵੱਲੋਂ ਬਿਲਕੁਲ ਵਿਰੋਧ ਨਹੀਂ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ Bikram Majithia ਦੇ ਕੇਸ ਨੂੰ ਲੈ ਕੇ। ਹਾਲਾਂਕਿ ਪਹਿਲਾਂ ਇਹ ਕਿਹਾ ਗਿਆ ਸੀ ਕਿ ਇਹ ਨਿਰਦੋਸ਼ ਹੈ ਜੀ, ਇਹਦੇ ਪਚਵੰਜਾ ਹਜ਼ਾਰ ਕਰੋੜ ਰੁਪਏ ਬਾਹਰ ਦੇ ਕੰਪਨੀਆਂ ਦੇ ਵਿੱਚ ਇਨਵੈਸਟ ਕੀਤੇ ਹੋਏ ਨੇ, ਲੇਕਿਨ ਹੁਣ ਕੋਈ ਬਿਆਨਬਾਜ਼ੀ ਨਹੀਂ, ਕਿਉਂਕਿ ਸੁਖਬੀਰ ਬਾਦਲ ਨੂੰ ਵੀ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ। ਸਿੱਟ ਵਾਰ-ਵਾਰ ਪੁੱਛ ਕਰ ਪੁੱਛਗਿੱਛ ਕਰ ਰਹੀ ਹੈ, ਇੰਟਰੋਗੇਸ਼ਨ ਕਰ ਰਹੀ ਹੈ Bikram Majithia ਦੇ ਕੋਲੋਂ। Bikram Majithia ਦੀ ਜ਼ਮਾਨਤ ਜਿਹੜੀ ਨਿਆਂਇਕ ਹਿਰਾਸਤ ਹੈ, ਉਹ ਫਿਰ ਵੱਧ ਗਈ ਹੈ। ਇੱਕ ਪਾਸੇ ਹੁਣ ਵੀਹ ਸਤੰਬਰ ਨੂੰ ਪਤਾ ਲੱਗੇਗਾ ਕਿ Bikram Majithia ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ, ਜਾਂ ਨਿਆਂਇਕ ਹਿਰਾਸਤ ਹੋਰ ਵਧੇਗੀ। ਦੂਸਰੇ ਪਾਸੇ ਨੌਂ ਸਤੰਬਰ ਨੂੰ ਬੈਰਕ ਦੇ ਵਿੱਚ ਅਦਲਾ ਬਦਲੀ ਕੀਤੀ ਜਾਂਦੀ ਹੈ ਜਾਂ ਨਹੀਂ, ਸਪੈਸ਼ਲ ਕਮਰਾ ਦਿੱਤਾ ਜਾਂਦਾ ਹੈ ਜਾਂ ਨਹੀਂ, ਉਸ ਬਾਰੇ ਵੀ ਪਤਾ ਲੱਗੇਗਾ। ਲੇਕਿਨ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਉਹਨਾਂ ਦੇ ਘਰੇ ਦੀਵੇ ਨਹੀਂ ਜਗਣਗੇ, ਉਹਨਾਂ ਦੇ ਘਰ ਦੇ ਵਿੱਚ ਦੀਵਾਲੀਆਂ ਦੇ ਵਿੱਚ ਦੀਪਮਾਲਾ ਨਹੀਂ ਹੋਵੇਗੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਹੈ, ਜਿਨ੍ਹਾਂ ਨੇ ਜਵਾਨਾਂ ਦੀ ਨਸਲਕੁਸ਼ੀ ਕੀਤੀ ਹੈ, ਜਿਨ੍ਹਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵਿਕਿਆ ਹੈ, ਜਿਨ੍ਹਾਂ ਨੇ ਬੇਨਾਮੀਆਂ ਜਾਇਦਾਦਾਂ ਬਣਾਈਆਂ ਨੇ, ਜਿਨ੍ਹਾਂ ਲੋਕਾਂ ਦੇ ਸਬੰਧ ਸੱਤਾ ਅਤੇ ਪਿੰਦੀ ਵਰਗੇ ਇੰਟਰਨੈਸ਼ਨਲ ਤਸਕਰਾਂ ਦੇ ਨਾਲ ਸੀ। ਕਿਉਂਕਿ ਬੋਨੀ ਅਜਨਾਲਾ ਨੇ ਜਿਹੜੀ ਗਵਾਹੀ ਦਿੱਤੀ ਹੈ, ਉਹਨਾਂ ਕਿਹਾ ਕਿ ਸੱਤਾ ਤੇ ਪਿੰਦੀ ਮਜੀਠੀਆ ਦੇ ਜਿਗਰੀ ਯਾਰ ਸੀ, ਰਹਿੰਦੇ ਵੀ Bikram Majithia ਘਰ ਸੀ ਤੇ ਇੱਥੋਂ ਨਸ਼ਾ ਤਸਕਰੀ ਦਾ ਕੰਮ ਵੀ ਹੁੰਦਾ ਸੀ, ਇਹ ਬੋਨੀ ਅਜਨਾਲਾ ਨੇ ਕਿਹਾ ਹੈ। ਤਲਵੀਰ ਗਿੱਲ ਨੇ ਵੀ ਠੋਕ ਕੇ ਗਵਾਹੀ ਦਿੱਤੀ ਹੈ, ਪੰਜਾਬ ਦੇ ਸਾਬਕਾ ਡੀਜੀਪੀ ਨੇ ਵੀ ਠੋਕ ਕੇ ਗਵਾਹੀ ਦਿੱਤੀ ਹੈ।
ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਨੇ ਵੀ ਠੋਕ ਕੇ ਗਵਾਹੀ ਦਿੱਤੀ ਹੈ। ਇਹ ਸਾਰੀਆਂ ਗਵਾਹੀਆਂ ਤੇ ਚਾਰ ਸੌ ਤੋਂ ਵੱਧ ਬੈਂਕ ਖਾਤਿਆਂ ਦੇ ਵਿੱਚ ਸੱਤ ਸੌ ਕਰੋੜ ਰੁਪਏ ਦਾ ਲੈਣ ਦੇਣ ਕੀਤਾ ਗਿਆ ਹੈ, ਯਾਨੀ ਕਿ ਪੈਸੇ ਨੂੰ ਘੁਮਾਇਆ ਗਿਆ ਹੈ, ਚੈਨਲਾਈਜ਼ ਕੀਤਾ ਗਿਆ ਹੈ। ਤੇ ਦੂਸਰੇ ਪਾਸੇ ਸੌ ਤੋਂ ਵੱਧ ਬੰਦਿਆਂ ਤੋਂ ਪੁੱਛਗਿੱਛ ਕਰ ਚੁੱਕੀ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ Bikram Majithia ਨੂੰ ਲੈ ਕੇ, ਜਿਹਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਪਚੱਤਰ ਤੋਂ ਛਿਹੱਤਰ ਬੰਦੇ Bikram Majithia ਦਾ ਵਿਰੋਧ ਕਰ ਰਹੇ ਨੇ। ਇਹ ਸਾਰੀਆਂ ਗਵਾਹੀਆਂ Bikram Majithia ਦੀ ਬੇੜੀ ਦੇ ਵਿੱਚ ਵੱਟੇ ਪਾਉਣਗੀਆਂ। ਮੁਸ਼ਕਲ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਕਹਿ ਰਹੇ ਨੇ ਕਿ ਲੰਮਾ ਲੰਮਾ ਸਮਾਂ ਸਜ਼ਾ ਹੋਵੇਗੀ Bikram Majithia ਨੂੰ। ਧੰਨਵਾਦ।